ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀ ਦੇ ਨਾਲ ਪਿੱਛੇ ਦੋ ਵੀਡੀਓ ਦੇ ਵਿੱਚ ਦਾਸ ਨੇ ਸਾਂਝ ਪਾਈ ਹੈ ਕਿ ਪ੍ਰਮਾਤਮਾ ਦੇ ਨਾਲ ਆਪਾਂ ਕਿਸ ਤਰ੍ਹਾਂ ਧਿਆਨ ਜੋੜ ਸਕਦੇ ਹਾਂ। ਭਗਤ ਨਾਮਦੇਵ ਜੀ ਦੇ ਪਵਿੱਤਰ ਬਚਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌ ਸੌ ਸੱਤਰ ਦੇ ਉੱਪਰ ਸੁਸ਼ੋਭਿਤ ਹੈ, ਜਿਸ ਦੀਆਂ ਦਾਸ ਨੇ ਪਹਿਲਾਂ ਦੋ ਉਦਾਹਰਨਾਂ ਸਾਂਝ ਪਾਈ ਹੈ ਕਿ ਪ੍ਰਮਾਤਮਾ ਦੇ ਨਾਲ ਆਪਾਂ ਕਿਸ ਤਰ੍ਹਾਂ ਧਿਆਨ ਜੋੜ ਸਕਦੇ ਹਾਂ। ਭਗਤ ਨਾਮਦੇਵ ਜੀ ਦੇ ਪਵਿੱਤਰ ਬਚਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੌ ਸੌ ਸੱਤਰ ਦੇ ਉੱਪਰ ਸੁਸ਼ੋਭਿਤ ਹੈ, ਜਿਸ ਦੀਆਂ ਦਾਸ ਨੇ ਪਹਿਲਾਂ ਦੋ ਉਦਾਹਰਨਾਂ ਦੇ ਨਾਲ, ਪਿਕਚਰਾਂ ਦੇ ਨਾਲ ਆਪ ਜੀ ਦੇ ਨਾਲ ਰੂਬਰੂ ਸਾਂਝ ਪਾਈ ਸੀ, ਉਹਨਾਂ ਨੂੰ ਫਿਰ ਇੱਕ ਵਾਰ ਮੈਂ ਦੁਹਰਾ ਦੇਵਾਂ। ਪਹਿਲੀ ਉਦਾਹਰਨ ਜੋ ਸਾਰੇ ਸ਼ਬਦ ਦਾ ਮੁੱਖ ਭਾਵ ਹੁੰਦਾ ਹੈ, ਉਹ ਰਹਾਉ ਹੁੰਦੀ ਹੈ। ਰਹਾਉ ਦਾ ਭਾਵ ਹੁੰਦਾ ਰੁਕੋ, ਠਹਿਰੋ, ਸਮਝੋ। ਇਹ ਜਿਹੜਾ ਮੁੱਖ ਭਾਵ ਹੈ, ਮੇਨ ਆਈਡੀਆ ਹੈ। ਤੇ ਇਸ ਮੇਨ ਆਈਡੀਏ ਦੇ ਮੁਤਾਬਕ ਹੀ ਬਾਕੀ ਸਾਰੇ ਸ਼ਬਦ ਦੀ ਜਿਹੜੀ ਵਿਚਾਰ ਹੈ, ਜੇ ਆਪਾਂ ਕਰਦੇ ਹਾਂ ਤਾਂ ਸਾਰੇ ਭੁਲੇਖੇ ਸਾਡੇ ਦੂਰ ਹੋ ਜਾਂਦੇ ਹਨ। ਤਾਂ ਪਿਆਰਿਓ, ਸਤਿਗੁਰੂ ਪਾਤਸ਼ਾਹ ਦੀ ਪਵਿੱਤਰ ਬਾਣੀ ਦੇ ਵਿੱਚ ਭਗਤ ਨਾਮਦੇਵ ਜੀ ਨੇ ਰਹਾਉ ਦੀ ਪੰਕਤੀ ਦੇ ਵਿੱਚ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ, ਮਨ ਰਾਮ ਨਾਮਾ ਬੇਧੀਅਲੇ। ਇਹ ਮੇਰੇ ਮਨ, ਪਰਮਾਤਮਾ ਦੇ ਨਾਮ ਦੇ ਵਿੱਚ, ਪਰਮਾਤਮਾ ਦੀ ਜਸ ਨਾਲ, ਪਰਮਾਤਮਾ ਦੀ ਵਡਿਆਈ ਦੇ ਵਿੱਚ ਆਪਣੇ ਮਨ ਨੂੰ ਇਸ ਤਰ੍ਹਾਂ ਵਿੰਨ ਲਾ, ਆਪਣੇ ਮਨ ਨੂੰ ਇਸ ਤਰ੍ਹਾਂ ਜੋੜ ਲਾ, ਆਪਣੇ ਮਨ ਦੇ ਨਾਲ ਇਸ ਤਰ੍ਹਾਂ ਦਾ ਧਿਆਨ ਧਰ। ਤੇ ਜਿਸ ਨੂੰ ਧਿਆਨ ਧਰਨ ਦੀ ਫਿਰ ਪਹਿਲੀ ਉਦਾਹਰਣ ਦੇ ਕੇ ਸਮਝਾਉਂਦੇ ਹਨ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਇਸ ਤੋਂ ਪਿਛਲੀ ਜਿਹੜੀ ਪਹਿਲੇ ਨੰਬਰ ਦੀ ਵੀਡੀਓ ਆਈ ਹੈ, ਜਿਹਦੇ ਉੱਤੇ ਲਿਖਿਆ ਹੋਇਆ ਉਦਾਹਰਨ ਨੰਬਰ ਇੱਕ, ਪਰਮਾਤਮਾ ਦੇ ਨਾਲ ਧਿਆਨ ਕਿਵੇਂ ਜੋੜੀਏ ਜਾਂ ਕਿਵੇਂ ਧਰੀਏ ਦੇ ਕਾਲਮ ਦੇ ਵਿੱਚ ਉਦਾਹਰਨ ਨੰਬਰ ਇੱਕ ਦੇ ਵਿੱਚ ਇਹ ਜਿਹੜੀ ਵੀਡੀਓ ਦਾਸ ਦੀ ਬਣਾਈ ਹੋਈ ਹੈ, ਉਸ ਨੂੰ ਵੀ ਆਪ ਸੁਣ ਸਕਦੇ ਹੋ। ਉਸ ਵਿੱਚ ਪਿਕਚਰ ਦੇ ਕੇ ਸੁਨਿਆਰੇ ਦੀ ਪਿਕਚਰ ਦਿੱਤੀ ਹੈ ਤੇ ਉਹਦੇ ਅੱਖਾਂ ਦੇ ਉੱਤੇ ਲੈਂਜ ਲੱਗਾ ਹੈ। ਜਿੱਦਾਂ ਆਪਾਂ ਦੇਖਦੇ ਹਾਂ ਸੁਨਿਆਰੇ ਲੈਂਜ ਲਾ ਕੇ ਇੱਕ ਬੱਠਲ ਦੇ ਵਿੱਚ ਸਵਾਹ ਪਾਈ ਹੁੰਦੀ ਹੈ ਤੇ ਉਸ ਸਵਾਹ ਦੇ ਵਿੱਚੋਂ ਨਿੱਕੇ ਨਿੱਕੇ ਕਿਣਕੇ ਜਿਹੜੇ ਨੰਗੀ ਅੱਖ ਨਾਲ ਨਹੀਂ ਦਿਸਦੇ, ਉਹ ਜਿਹੜੇ ਕਿਣਕੇ ਆ ਉਹ ਲੈਂਜ ਦੇ ਨਾਲ ਉਹ ਇਕੱਠਾ ਕਰਦੇ ਆ। ਜਿਹੜਾ ਸੋਨਾ ਹੁੰਦਾ ਉਹਨੂੰ ਇਕੱਠਾ ਕਰਕੇ ਪਾਸੇ ਰੱਖੀ ਜਾਂਦੇ ਚੁੰਬਕ ਦੇ ਨਾਲ।
ਤੇ ਨਾਲੇ ਆਪਣੇ ਗਾਹਕਾਂ ਦੇ ਨਾਲ ਗੱਲਾਂ ਬਾਤਾਂ ਕਰੀ ਜਾਂਦੇ, ਨਾਲੇ ਆਪਣੇ ਕਸਟਮਰ ਜਿਹੜੇ ਆ ਉਹਨਾਂ ਨੂੰ ਤੋਰਦੇ ਆ, ਨਾਲੇ ਉਹਨਾਂ ਨਾਲ ਗੱਲਬਾਤ ਕਰ ਰਹੇ, ਨਾਲੇ ਉਹਨਾਂ ਪਰ ਅਸਲ ਵਿੱਚ ਜਿਹੜਾ ਉਹਨਾਂ ਦਾ ਧਿਆਨ ਹੁੰਦਾ ਉਹ ਸੁਆਹ ਦੇ ਵਿੱਚੋਂ ਸੋਨਾ ਕੱਢਣ ਦੇ ਵਿੱਚ ਹੁੰਦਾ। ਤੋ ਇਹ ਪਹਿਲੀ ਉਦਾਹਰਨ ਭਗਤ ਜੀ ਨੇ ਦੇ ਕੇ ਸਮਝਾਇਆ ਕਿ ਭਾਈ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਬੰਦਗੀ, ਪਰਮਾਤਮਾ ਦੇ ਵਿੱਚ ਧਿਆਨ ਜੋੜਨ ਦੀ ਬਹੁਤ ਸੁਖਾਲੀ ਤੇ ਇਹ ਵਿਧੀ ਹੈ ਜਿਹੜੀ Sikhi ਦੇ ਵਿੱਚ ਪ੍ਰਮਾਣਿਤ ਹੈ। ਹੋਰ ਸਾਨੂੰ ਧਿਆਨ ਧਰਨ ਦੀ ਕੋਈ ਜ਼ਰੂਰਤ ਨਹੀਂ ਰਹਿ ਜਾਂਦੀ। ਇਸ ਤੋਂ ਬਾਅਦ ਦੂਜੀ ਉਦਾਹਰਨ ਦੇ ਕੇ ਭਗਤ ਜੀ ਨੇ ਸਮਝਾਇਆ, ਜਿਹੜੀ ਦਾਸ ਦੀ ਦੂਜੀ ਕੈਸਟ ਜਿਹੜੀ ਆਈ ਹੈ, ਆਪਣੀ ਦੂਸਰੀ ਰੀਲ ਆਈ ਹੈ, ਉਹਦੇ ਵਿੱਚ ਮੈਂ ਆਪ ਜੀ ਦੇ ਨਾਲ ਸਾਂਝ ਪਾਈ ਹੈ ਕਿ ਪਰਮਾਤਮਾ ਦੇ ਨਾਲ ਧਿਆਨ ਕਿਵੇਂ ਧਰੀਏ, ਉਦਾਹਰਣ ਨੰਬਰ ਦੋ। ਉਸ ਦੋ ਨੰਬਰ ਉਦਾਹਰਣ ਦੇ ਵਿੱਚ ਦਾਸ ਨੇ ਪਿੱਛੇ ਆਪਣੇ ਜੋ ਗ੍ਰੀਨ ਸਕਰੀਨ ਦੀ ਆਪਣੀ ਬੈਕਗ੍ਰਾਉਂਡ ਹੁੰਦੀ ਹੈ ਵੀਡੀਓ ਦੀ, ਉਹਦੇ ਵਿੱਚ ਬੱਚਿਆਂ ਦੀ ਪਿਕਚਰ ਲਾਈ ਹੈ, ਜਿਹੜੇ ਬੱਚੇ ਪਤੰਗ ਉਡਾ ਰਹੇ ਨੇ ਤੇ ਆਪਸ ਵਿੱਚ ਹੱਸ ਖੇਡ ਰਹੇ ਨੇ, ਗੱਲਾਂ ਬਾਤਾਂ ਕਰ ਰਹੇ ਨੇ, ਅਤੇ ਪਰ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਡੋਰ ਦੇ ਵਿੱਚ ਹੁੰਦਾ, ਪਤੰਗ ਦੇ ਵਿੱਚ ਹੁੰਦਾ ਕਿ ਮੇਰਾ ਪਤੰਗ ਕੱਟ ਨਾ ਜਾਏ, ਮੇਰਾ ਪਤੰਗ ਬੋ ਨਾ ਹੋ ਜਾਏ। ਤੇ ਉਹਦੀ ਮਿਸਾਲ ਜਿਹੜੀ ਆ ਭਗਤ ਜੀ ਨੇ ਪਹਿਲੇ ਪਦੇ ਦੇ ਵਿੱਚ ਦਿੱਤੀ ਹੈ। ਕਹਿੰਦੇ ਨੇ ਆਨੀ ਲੈ ਕਾਗਦ ਕਾਟੀ ਲੈ ਗੂਡੀ ਆਕਾਸ਼ ਮਧੇ ਭਰਮੀ ਅਲੇ। ਕਹਿੰਦੇ ਉਹ ਬੱਚੇ ਕਾਗਜ਼ ਲਿਆਉਂਦੇ ਨੇ, ਫਿਰ ਉਹਦੀ ਗੁੱਡੀ ਬਣਾਉਂਦੇ ਨੇ, ਉਹਦਾ ਪਤੰਗ ਬਣਾਉਂਦੇ ਨੇ। ਆਕਾਸ਼ ਦਾ ਮਤਲਬ ਆ ਆਕਾਸ਼ ਦੇ ਵਿੱਚ ਮਨ ਪਰਚਾਉਣ ਦੇ ਲਈ, ਆਪਣੇ ਭਰਮ ਨੂੰ ਨਿਵਰਤ ਕਰਨ ਦੇ ਲਈ ਉਹ ਜਿਹੜੇ ਬੱਚੇ ਨੇ ਉਹ ਪਤੰਗ ਨੂੰ ਉਡਾ ਕੇ ਮਨੋਰੰਜਨ ਕਰਦੇ ਨੇ। ਪਾਂਚ ਜਨਾਂ ਸੋ ਬਾਤ ਬਤਊਆ ਚੀਤ ਸੁਡੋਰੀ ਰਾਖੀ ਅਲੇ। ਪਰ ਉਹ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਹੱਸਦੇ ਵੀ ਨੇ, ਖੇਡਦੇ ਵੀ ਨੇ, ਟੱਪਦੇ ਵੀ ਨੇ। ਉਹ ਸਾਰਾ ਕੁਝ ਕਰਨ ਦੇ ਬਾਵਜੂਦ ਉਹਨਾਂ ਬੱਚਿਆਂ ਦਾ ਅਸਲ ਧਿਆਨ ਜਿਹੜਾ ਉਹ ਆਪਣੀ ਡੋਰ ਦੇ ਵਿੱਚ ਹੁੰਦਾ, ਆਪਣੇ ਪਤੰਗ ਵੱਲ ਹੁੰਦਾ ਕਿ ਉਹ ਕੱਟ ਨਾ ਹੋ ਜਾਏ, ਉਹ ਡੋਰ ਨਾ ਟੁੱਟ ਜਾਏ। ਇਸੇ ਤਰ੍ਹਾਂ ਜਿਹੜਾ ਪਰਮਾਤਮਾ ਦਾ ਨਾਮ ਜਪਣ ਵਾਲਾ ਗੁਰਮੁਖ ਹੈ, ਭਗਤ ਜਨ ਹੈ, ਹਰੀ ਜਨ ਹੈ, ਮੁਨੀ ਜਨ ਹੈ, ਗੁਣੀ ਜਨ ਹੈ, ਜੋ ਵੀ ਹੈ, ਉਹ ਜਿਹੜਾ ਉਹਦਾ ਅੰਦਰਲਾ ਧਿਆਨ ਪਰਮਾਤਮਾ ਦੇ ਨਾਲ ਹੁੰਦਾ ਕਿ ਮੇਰੀ ਉਹਦੇ ਨੂੰ ਲਿਵ ਟੁੱਟ ਨਾ ਜਾਏ, ਉਹ ਸੰਸਾਰ ਦੇ ਕੰਮ ਕਾਜ ਕਰਦਾ ਹੈ। ਜਿਵੇਂ Gurbani ਦਾ ਪਵਿੱਤਰ ਪ੍ਰਮਾਣ ਹੈ, ਹਸੰਦਿਆਂ ਖੈਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਮਤਲਬ ਹੱਸਦੇ ਖੇਡਦੇ ਨੱਚਦੇ ਟੱਪਦੇ ਖਾਂਦੇ ਪੀਂਦੇ, ਸਾਰੀ ਜਿੰਨੀ ਵੀ ਆਪਣੀ ਸਮਾਜ ਦੀ ਦਿਨ ਰਾਤ ਦੀ ਆਪਣੀ ਐਕਟੀਵਿਟੀ ਦਾ ਜੋ ਕੰਮ ਕਾਜ ਆਪਾਂ ਕਰਦੇ ਰਹਿਣਾ, ਕੰਮ ਨਹੀਂ ਛੱਡਣਾ। ਜਦੋਂ ਬਾਣੀ ਦੇ ਵਿੱਚ ਕਈ ਵੀਰ ਇਹ ਤੁਕ ਸੁਣਾਉਂਦੇ ਨੇ, ਬਾਣੀ ਤਾਂ ਕਹਿੰਦੀ ਹੈ ਜੀ ਅਵਰ ਕਾਜ ਤੇਰੇ ਕਿਤੇ ਨਾ ਕਾਮ। ਉਹ ਕਿਹੜੇ ਕੰਮ ਹੈ? ਉਹਨਾਂ ਕੰਮਾਂ ਦੀ ਗਿਣਤੀ ਬਾਣੀ ਦੇ ਵਿੱਚ ਦਿੱਤੀ ਹੋਈ ਹੈ। ਉਹਦੇ ਵਿੱਚ ਗੁਰੂ ਪਾਤਸ਼ਾਹ ਨੇ ਇੱਕ ਥਾਂ ਤੇ ਦਿੱਤਾ, ਪੰਜਵੇਂ ਪਾਤਸ਼ਾਹ ਨੇ ਸਾਰੇ ਕੰਮ ਗਿਣਾਏ। ਕਹਿੰਦੇ ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ, ਪੰਚ ਜਨਾਂ ਸੋ ਸੰਗ ਨਾ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਬੇਕਾ। ਰਹਾਉ। ਇਹ ਸਾਰਾ ਸ਼ਬਦ ਜਿਹੜਾ ਉਹਨਾਂ ਕਰਮਾਂ ਦੀ ਗੱਲ ਕਰਦਾ ਹੈ ਕਿ ਜਿਹੜੇ ਕੰਮ ਅਸੀਂ ਨਹੀਂ ਕਰਨੇ, ਕਿਉਂਕਿ ਉਹਨਾਂ ਕਰਮਾਂ ਦੇ ਨਾਲ ਸਾਨੂੰ ਪਰਮਾਤਮਾ ਦੀ ਜਿਹੜੀ ਉਪਲਬਧੀ ਨਹੀਂ ਹੋ ਸਕਦੀ, ਪਰਮੇਸ਼ਰ ਦੀ ਖੁਸ਼ੀ ਪ੍ਰਾਪਤ ਨਹੀਂ ਹੋ ਸਕਦੀ। ਤੋ ਇਸ ਲਈ ਉਹਨਾਂ ਨੂੰ ਕਰਮ ਕਾਂਡਾਂ ਦੇ ਰੂਪ ਦੇ ਵਿੱਚ ਗੁਰੂ ਪਾਤਸ਼ਾਹ ਨੇ ਉਹਨਾਂ ਦੀ ਵਿਆਖਿਆ ਕੀਤੀ ਹੈ। ਹੋਰ ਇਹ ਨਹੀਂ ਕਿਹਾ ਵੀ ਆਪਾਂ ਧੰਦਾ ਨਹੀਂ ਕਰਨਾ, ਆਪਾਂ ਖੇਤੀ ਨਹੀਂ ਕਰਨੀ, ਨੌਕਰੀ ਨਹੀਂ ਕਰਨੀ, ਵਪਾਰ ਨਹੀਂ ਕਰਨਾ। ਤਾਂ ਕੰਮ ਕਰਨ ਦੀ ਤਾਂ ਬਾਣੀ ਦੇ ਵਿੱਚ ਗੁਰੂ ਜਿੰਨੇ ਵੀ ਹੋਏ, ਭਗਤ ਜਿੰਨੇ ਵੀ ਹੋਏ, ਸਾਰੇ ਕਿਰਤ ਕਰਨ ਵਾਲੇ ਸੀ, ਆਪਣੀ ਕਿਰਤ ਕਰਕੇ ਗੁਜ਼ਾਰਾ ਕਰਦੇ ਸੀ। ਤੋ ਇਸ ਵਾਸਤੇ ਅੱਜ ਦੀ ਜਿਹੜੀ ਮੈਂ ਉਦਾਹਰਨ ਆਪ ਜੀ ਦੇ ਨਾਲ ਸਾਂਝ ਪਾ ਰਿਹਾ, ਉਹ ਤੀਜੀ ਉਦਾਹਰਨ ਹੈ ਇਸ ਸ਼ਬਦ ਦੀ, ਜਿਹਦੇ ਵਿੱਚ ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਆਨੀ ਲੈ ਕੁੰਭ ਭਰਾਈ ਲੈ ਊਦਕ, ਰਾਜ ਕੁਆਰ ਪੁਰੰਦਰੀਏ, ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੋ ਡੋਰੀ ਰਾਖੀਅਲੇ, ਚੀਤ ਸੋ ਗਾਗਰ ਰਾਖੀਅਲੇ। ਉਹ ਜਿਹੜੀਆਂ ਲੜਕੀਆਂ, ਬੀਬੀਆਂ, ਸਾਡੀਆਂ ਭੈਣਾਂ, ਪੁਰਾਣੇ ਜ਼ਮਾਨੇ ਦੀ ਗੱਲ ਦੱਸੀ ਹੈ, ਜਦੋਂ ਖੂਹ ਤੇ ਪਾਣੀ ਲੈਣ ਜਾਂਦੀਆਂ ਸਨ, ਆਨੀ ਲੈ ਕੁੰਭ, ਕੁੰਭ ਦਾ ਮਤਲਬ ਹੁੰਦਾ ਘੜਾ ਲੈ ਕੇ ਆਉਂਦੀਆਂ, ਭਰਾਈ ਲੈ ਊਦਕ, ਤੇ ਖੂਹ ਤੋਂ ਉਹਦੇ ਵਿੱਚ ਪਾਣੀ ਭਰਦੀਆਂ, ਤੇ ਫਿਰ ਕਹਿੰਦੇ ਨੇ ਰਾਜ ਕੁਆਰ ਪੁਰੰਦਰੀਏ, ਰਾਜੇ ਦੀਆਂ ਰਾਣੀਆਂ ਜਾਂ ਆਮ ਬੀਬੀਆਂ ਜਿਹੜੀਆਂ ਵੀ ਨਗਰ ਦੀਆਂ, ਸ਼ਹਿਰ ਦੀਆਂ, ਉਹ ਇਕੱਠੀਆਂ ਹੋ ਕੇ ਖੂਹ ਤੋਂ ਪਾਣੀ ਭਰ ਕੇ ਲਿਆਉਂਦੀਆਂ ਤੇ ਉਹਨਾਂ ਦੇ ਸਿਰਾਂ ਦੇ ਉੱਤੇ ਘੜੇ ਰੱਖੇ ਹੁੰਦੇ ਨੇ। ਕਈਆਂ ਦੇ ਦੋ ਦੋ ਤਿੰਨ ਤਿੰਨ ਘੜੇ ਵੀ ਆਪਾਂ ਦੇਖਦੇ ਹਾਂ ਰੱਖਦੀਆਂ ਸੀ, ਕਿਉਂਕਿ ਇੱਕੋ ਵਾਰੀ ਜ਼ਿਆਦਾ ਪਾਣੀ ਲਿਆਂਦਾ ਜਾ ਸਕੇ। ਤੇ ਉਹ ਹਸਤ ਬਿਨੋਦ, ਹਸਤ ਦਾ ਮਤਲਬ ਹੱਸਦੀਆਂ ਵੀ ਨੇ, ਬਨੋਦ ਦਾ ਮਤਲਬ ਬਚਨ ਬਿਲਾਸ ਵੀ ਕਰਦੀਆਂ ਨੇ, ਇੱਕ ਦੂਜੇ ਨੂੰ ਮਖੌਲ ਵੀ ਕਰਦੀਆਂ ਨੇ। ਹਸਤ ਬਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀ ਅਲੇ। ਪਰ ਜਿਹੜਾ ਉਹਨਾਂ ਦਾ ਚਿੱਤ ਹੁੰਦਾ ਹੈ, ਉਹਨਾਂ ਦਾ ਜਿਹੜਾ ਅਸਲੀ ਮਨ ਦੀ ਜਿਹੜਾ ਫੋਕਸ ਹੁੰਦਾ ਹੈ, ਜਿਹੜਾ ਧਿਆਨ ਹੁੰਦਾ ਹੈ, ਉਹ ਗਾਗਰ ਦੇ ਵਿੱਚ ਹੁੰਦਾ, ਕਿਤੇ ਡਿੱਗ ਨਾ ਪਏ। ਜਦੋਂ ਉਹਨਾਂ ਦਾ ਧਿਆਨ ਦੱਸਦਾ ਵੀ ਗਾਗਰ ਦਾ ਬੈਲੈਂਸ ਵਿਗੜ ਗਿਆ, ਉਦੋਂ ਜਦੀ ਉਹ ਹੱਥ ਪਾ ਕੇ ਉਹਨੂੰ ਸੰਭਾਲ ਲੈਂਦੀਆਂ ਨੇ। ਤੋ ਪਿਆਰਿਓ, ਭਗਤ ਨਾਮਦੇਵ ਜੀ ਨੇ ਬੜੀਆਂ ਸੋਹਣੀਆਂ ਉਦਾਹਰਨਾਂ ਦੇ ਕੇ ਬੜੇ ਸੌਖੇ ਤਰੀਕੇ ਦੇ ਨਾਲ ਸਾਨੂੰ ਸਮਝਾਇਆ ਕਿ ਕਿਤੇ ਭਟਕਣ ਦੀ ਲੋੜ ਨਹੀਂ, ਕਿਤੇ ਕੋਈ ਮੱਥੇ ਦੇ ਵਿਚਾਲੇ ਸੁਰਤ ਲਿਜਾਣ ਦੀ ਲੋੜ ਨਹੀਂ। ਕੋਈ ਕਹਿੰਦਾ ਇੱਥੇ ਧਿਆਨ ਜੋੜੋ, ਕੋਈ ਕਹਿੰਦਾ ਇਹ ਸ਼ਬਦ ਨੂੰ ਅੱਧਾ ਅੰਦਰ ਨੂੰ ਕਰੋ, ਅੱਧਾ ਬਾਹਰ ਨੂੰ ਕਰੋ। ਬੜੇ ਤਰੀਕਿਆਂ ਦੇ ਨਾਲ ਅੱਜ ਵਾਹਿਗੁਰੂ ਦੇ ਨਾਮ ਦੇ ਉੱਤੇ ਫੇਕ ਜਿਹੜੀ ਜਾਣਕਾਰੀ ਬੜੀ ਦਿੱਤੀ ਜਾ ਰਹੀ ਹੈ। ਪਰ ਜਿਹੜੀ ਗੁਰੂ ਸਾਹਿਬਾਂ ਨੇ ਆਪ ਬਾਣੀ ਦੇ ਵਿੱਚ ਜਾਣਕਾਰੀ ਦਿੱਤੀ ਹੈ, ਜੋ ਉਹਨਾਂ ਦਾ ਆਪਣਾ ਗਿਆਨ ਸਾਨੂੰ ਦੱਸਦਾ, ਸਾਡੇ ਲਈ ਉਹੋ ਹੀ ਸਤਿਕਾਰਯੋਗ ਹੈ। ਕਿਉਂਕਿ ਜਦੋਂ ਵੀ ਕੋਈ ਚੰਗੀ ਕੰਪਨੀ ਚੱਲਦੀ ਹੈ ਤੇ ਨਾਲ ਨਕਲ ਵੀ ਚੱਲ ਪੈਂਦੀ ਹੈ। ਇਸੇ ਤਰ੍ਹਾਂ ਜਦੋਂ ਵਾਹਿਗੁਰੂ ਦੇ ਸਿਮਰਨ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤਿਗੁਰੂ ਪਾਤਸ਼ਾਹ ਨੇ ਕੀਤੀ ਹੈ, ਵਾਹਿਗੁਰੂ ਦਾ ਨਾਮ ਜਪਣ ਦੀ ਤਕਨੀਕ ਸਮਝਾਈ ਹੈ, ਤਾਂ ਇਹਦੇ ਨਾਲ ਫਿਰ ਜਿਹੜੀਆਂ ਲੋਕੀ ਫੇਕ ਜਿਹੜੀਆਂ ਉਹ ਆਪਣੀਆਂ ਸੰਸਥਾਵਾਂ ਚਲਾ ਰਹੇ ਨੇ, ਚਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਸਾਡੇ ਤਰੀਕੇ ਦੇ ਨਾਲ ਨਾਮ ਜਪੋ, ਇਸ ਤਰੀਕੇ ਨਾਲ ਜਪੋ। ਕੋਈ ਕਹਿੰਦਾ ਸਾਨੂੰ ਧੁਨੀ ਸੁਣਦੀ ਹੈ, ਕੋਈ ਕਹਿੰਦਾ ਆਵਾਜ਼ ਹੈ, ਕੋਈ ਕਹਿੰਦਾ ਇਹ ਸ਼ਬਦ ਹੈ। ਤੋ ਇਸ ਵਾਸਤੇ ਇਹਨਾਂ ਚੀਜ਼ਾਂ ਤੋਂ ਬਚਣ ਦੀ ਬਜਾਏ ਆਪਾਂ ਇਹਨਾਂ ਵਿੱਚ ਫਸਦੇ ਜਾ ਰਹੇ ਹਾਂ। ਤੋ ਆਓ ਇਹ ਸ਼ਬਦ ਨੂੰ ਧਿਆਨ ਦੇ ਨਾਲ ਸਮਝਣ ਦਾ ਯਤਨ ਕਰੀਏ ਕਿ ਭਗਤ ਨਾਮਦੇਵ ਜੀ ਨੇ ਕਿੰਨੀਆਂ ਸੋਹਣੀਆਂ ਮਿਸਾਲਾਂ ਦੇ ਕੇ ਸਾਨੂੰ ਪਰਮਾਤਮਾ ਦਾ ਸਿਮਰਨ ਕਰਨ ਦੀ ਜਾਚ ਦੱਸੀ ਹੈ। ਤੋ ਅੱਜ ਦੀ ਇਸ ਵਿਚਾਰ ਦੇ ਵਿੱਚ ਮੈਂ ਇੰਨਾ ਕੁਝ ਕਹਿ ਕੇ ਹੀ ਖਿਮਾ ਦਾ ਜਾਚਕ ਹੋਵਾਂਗਾ। ਭੁੱਲਾਂ ਚੁੱਕਾਂ ਹੋ ਜਾਣੀਆਂ ਜਾਂ ਉਚਾਰਨ ਕਰਦਿਆਂ ਕਈ ਵਾਰੀ ਗਲਤੀਆਂ ਹੋ ਜਾਂਦੀਆਂ ਨੇ, ਸੁਭਾਵਿਕ ਨੇ। ਆਓ ਗੁਰਫਤਿਹ ਨਾਲ ਪਾਈਏ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦਾ ਜਿਹੜਾ ਅਗਲਾ ਹਿੱਸਾ ਉਹ ਆਪਾਂ ਅਗਲੀ ਰੀਲ ਦੇ ਵਿੱਚ, ਅਗਲੀ ਪੋਸਟ ਦੇ ਵਿੱਚ ਵਿਚਾਰ ਕਰਾਂਗੇ ਜੀ। ਸੋ ਆਓ ਇੱਕ ਵਾਰ ਫੇਰ ਫਤਿਹ ਬੁਲਾ ਕੇ ਸਮਾਪਤੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।